ਬਠਿੰਡੇ ਵਾਲਿਓ, ਧਿਆਨ ਦਿਓ ਗੱਲ ਦਾ। ਆ ਨਰੂਆਣਾ, ਜੋਧਪੁਰ ਰਮਾਣਾ, ਸੰਗਤ ਵਾਲੇ ਪਾਸੇ ਇੱਧਰ ਇਹਨਾਂ ਦੀਆਂ ਟੀਮਾਂ ਆ ਕੇ, ਪੁੱਡਾ ਦੀਆਂ ਤੇ ਡੀਸੀ ਦੀਆਂ ਟੀਮਾਂ ਆ ਕੇ ਕਹਿ ਵੀ ਗਈਆਂ ਕਿ ਤੁਹਾਡੇ ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਣੀ ਆ। ਧਿਆਨ ਮਾਰਿਓ, ਇਹਨਾਂ ਨੇ ਡਰਾਮਾ ਕੀ ਖੇਡਿਆ। ਇਹ ਕਹਿੰਦੇ ਵੀ ਅਸੀਂ 1 ਏਕੜ ਦੇ ਵਿੱਚ 1200 ਗਜ ਜਗ੍ਹਾ ਜ਼ਮੀਨ ਦੇ ਮਾਲਕ ਨੂੰ ਦੇਣੀ ਹੈ, ਕੋਈ ਪੈਸਾ ਨਹੀਂ, ਕੋਈ ਦੁੱਕੀ ਨਹੀਂ ਦੇਣੀ। ਸਿਰਫ ਤੇ ਸਿਰਫ 4800 ਗਜ ਦਾ ਕਿੱਲਾ ਹੁੰਦਾ ਤਾਂ ਉਹਦੇ ਵਿੱਚੋਂ 1200 ਗਜ ਜਗ੍ਹਾ ਤੁਹਾਨੂੰ ਦੇ ਦੇਣੀ ਆ, 1000 ਗਜ ਜਗ੍ਹਾ ਤੁਹਾਡੇ ਰਹਿਣ ਲਈ, 200 ਗਜ ਜਗ੍ਹਾ ਤੁਹਾਡੇ ਕੋਈ ਦੁਕਾਨ ਪਾ ਲਓ, ਕੁਛ ਮਰਜ਼ੀ ਕਰ ਲਓ, ਉਹਦੇ ਲਈ ਦੇਣੀ ਆ। ਇਹ ਕਹਿ ਰਹੇ ਆ ਕਿ 35,000 ਰੁਪਏ ਦਾ ਗਜ ਦਾ ਰੇਟ ਆ ਜੀ, 1200 ਗਜ ਜਗ੍ਹਾ ਹੋ ਗਈ ਜੀ, 4, 4.25 ਕਰੋੜ ਰੁਪਏ ਦਾ ਤੁਹਾਡਾ ਕਿੱਲਾ ਹੋ ਗਿਆ। ਲੁਧਿਆਣੇ ਵਾਲਿਓ, ਤੁਹਾਡੇ ਧਿਆਨ ਚ ਹੋਣਾ, ਮੈਂ ਪੰਜਾਬ ਨੂੰ ਦੱਸ ਦੇਣਾ ਚਾਹੁੰਦਾ, ਲੁਧਿਆਣੇ ਦੇ ਵਿੱਚ ਜਿੰਨਾ ਸਿੰਧਵਾਂ ਵਾਲੀ ਨਹਿਰ ਵਾਲੇ ਪਾਸੇ ਕਲੋਨੀਆਂ ਬਣੀਆਂ ਨੇ, 15-15, 20-20 ਸਾਲ ਉਹਨਾਂ ਕਲੋਨੀਆਂ ਨੂੰ ਬਣੀਆਂ ਨੂੰ ਹੋ ਗਏ, ਪਰ ਸਿਰਫ ਤੇ ਸਿਰਫ ਹਲੇ 15-20% ਕਲੋਨੀਆਂ ਉਹ ਡਿਵੈਲਪ ਹੋਈਆਂ ਨੇ, ਚੱਲੀਆਂ ਨੇ, ਬਾਕੀ ਉਵੇਂ ਹੀ ਪਈਆਂ ਨੇ। ਕਿਹੜੇ ਵੇਲੇ ਉਹ ਡਿਵੈਲਪ ਹੋਣਗੀਆਂ ਕਲੋਨੀਆਂ ਜਿਹੜੀਆਂ ਅਰਬਨ ਅਸਟੇਟਾਂ ਇਹ ਬਣਾ ਰਹੇ ਆ? ਉਹ 10 ਸਾਲ ਲੱਗਣ, 15 ਸਾਲ ਲੱਗਣ, ਉਦੋਂ ਜਾ ਕੇ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਣੀ ਆ, ਕੀ ਹਾਲਾਤ ਵਾਪਰਨੇ ਆ। ਉਸ ਤਰੀਕੇ ਦੇ ਨਾਲ ਇਹ ਤੁਹਾਡੀ ਲੁੱਟ ਕਰਨਗੇ, ਐਂ ਬਹਿਕਾਵੇ 'ਚ ਲਿਆ ਕੇ ਗੁੰਮਰਾਹ ਕਰਕੇ ਲੋਕਾਂ ਨੂੰ ਵੀ ਦੇਖੋ 1200 ਗਜ ਜਗ੍ਹਾ ਦੇਤੀ। ਹੁਣ ਮੇਰੀ ਗੱਲ ਸੁਣੋ, 1200 ਗਜ ਜਗ੍ਹਾ ਚ ਕਰੋਗੇ ਕੀ? ਮੰਨ ਲਓ 1000 ਗਜ ਘਰ ਪਾ ਲਿਆ, 200 ਗਜ ਦਾ ਕੀ ਕਰੋਗੇ? ਕਿੰਨੀਆਂ ਕੁ ਦੁਕਾਨਾਂ ਪਾ ਲਓਗੇ ਬਾਈ? ਕਿਹੜਾ ਕਾਰੋਬਾਰ ਕਰੋਗੇ 200 ਗਜ ਦੇ ਵਿੱਚ, ਦੱਸੋ? 16,000 ਪਰਿਵਾਰ ਬਰਬਾਦ ਹੋਣਾ ਲੁਧਿਆਣੇ ਦੇ ਮੋਗੇ ਦੇ ਵਿੱਚ, 24,000 ਏਕੜ ਦੇ ਵਿੱਚੋਂ 16,000 ਪਰਿਵਾਰ, 450 ਦੁਕਾਨ, ਛੋਟੀਆਂ ਮੋਟੀਆਂ ਦੁਕਾਨਾਂ, ਕੋਈ ਕਰਿਆਨੇ ਦੀ ਦੁਕਾਨ ਹੈ, ਕੋਈ ਸਪੇਅਰ ਪਾਰਟ ਦਾ ਸਮਾਨ ਰੱਖੀ ਬੈਠਾ, ਕੋਈ ਰਿਪੇਅਰ ਕਰਦਾ, ਮੋਟਰਸਾਈਕਲ ਠੀਕ ਕਰਦਾ, ਕੋਈ ਹੋਰ ਮਾੜਾ ਮੋਟਾ ਕੰਮ ਕਾਰ ਕਰਦਾ, 400, 450 ਦੁਕਾਨ ਬਰਬਾਦ ਹੋਣੀ ਹੈ। ਕਿੰਨੇ ਪਸ਼ੂ ਉਹਨਾਂ ਪਿੰਡਾਂ ਦੇ ਵਿੱਚੋਂ ਖਤਮ ਹੋ ਜਾਣੇ ਆ। ਉਹ ਲੋਕ ਜਾਣਗੇ ਕਿੱਥੇ? ਉਹ ਇਹ ਕੁੱਕੜਾਂ ਦੇ ਖੁੱਡੇ ਇਹ ਬਣਾਉਣ ਜਾ ਰਹੇ ਆ, ਅਰਬਨ ਅਸਟੇਟਾਂ ਵਸਾਉਣ ਜਾ ਰਹੇ ਆ, ਫਲੈਟ ਬਣਾਉਣ ਜਾ ਰਹੇ ਆ, ਉਹਨਾਂ 'ਚ ਕੀ ਕਰੋਗੇ? ਮੱਝਾਂ ਰੱਖੋਗੇ? ਕੀ ਕਾਰੋਬਾਰ ਕਰੋਗੇ 12 ਗਜ ਜਗ੍ਹਾ ਦੇ ਵਿੱਚ, ਮੈਨੂੰ ਦੱਸੋ। ਸੋ ਇਸ ਕਰਕੇ ਇਹ ਬਹੁਤ ਇੱਕ ਗੁੰਮਰਾਹਕੁਨ ਤਰੀਕੇ ਦੇ ਨਾਲ ਹੱਥ ਠੋਕਾ ਬਣ ਕੇ ਦਿੱਲੀ ਦਾ ਉਹ ਧਾੜਵੀ ਗੈਂਗ ਕੇਜਰੀਵਾਲ ਵਰਗਿਆਂ ਦਾ, ਉਹਨਾਂ ਨੇ ਲੁੱਟਣਾ ਪੰਜਾਬ ਨੂੰ, ਪਤਾ ਵੀ ਅਸੀਂ ਆਉਣਾ ਨਹੀਂ ਹੈਗਾ, ਲੁੱਟ ਲਓ ਦੋਨੇ ਹੱਥੀਂ, ਜਿਹੜਾ ਮਾੜਾ ਮੋਟਾ ਬਚਿਆ ਪੰਜਾਬ ਹੂੰਝ ਦਿਓ। ਹੁਣ ਇਹ ਰੋਜ਼ ਅੱਜ ਪਟਿਆਲੇ, ਕੱਲ੍ਹ ਨੂੰ ਬਠਿੰਡੇ, ਮਾਨਸਾ, ਫਿਰੋਜ਼ਪੁਰ, ਫਰੀਦਕੋਟ, ਜਿੰਨੇ ਪੰਜਾਬ ਦੇ ਜ਼ਿਲ੍ਹੇ ਆ, ਹਰ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨਾਂ ਅਕਵਾਇਰ ਕਰਕੇ ਅਰਬਨ ਅਸਟੇਟਾਂ ਬਣਾਉਣ ਜਾ ਰਹੇ ਆ। ਲੱਖਾਂ ਏਕੜ ਪੰਜਾਬ ਦੀ ਉਪਜਾਊ ਧਰਤੀ ਇਹ ਦੱਬਣ ਜਾ ਰਹੇ ਆ, ਬਰਬਾਦ।